ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਲੱਖੀ, ਪਿੰਡ ਸਹਿਣਾ ਜੀ। ਸਹਿਣੇ ਤੋਂ ਜਿਹੜੇ ਸੰਧੂ ਵਾਲੀ ਸੜਕ ਤੇ ਲੀਲੋ ਕੋਠੇ ਆ ਵੀਰੇ, ਉੱਥੇ ਰਹਿੰਦੇ ਆ।
ਠੀਕ ਹੈ, ਮੋਬਾਈਲ ਨੰਬਰ ਆਪਣਾ
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਆ ਵੀਰੇ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ।
ਹਾਂਜੀ।
ਜੇ ਆਪਾਂ ਪਹਿਲਾਂ ਕੱਟੀ ਦੇਖੀ ਜਾਂਦੇ ਆ, ਕਦੋਂ ਕੁ ਸੂਈ ਹੈ ਇਹ?
ਇਹ ਰਾਤ ਸੂਈ ਆ ਵੀਰੇ ਦੋ ਕੁ ਵਜੇ।
ਠੀਕ ਹੈ, ਬੱਚਾ ਕੀ ਦਿੱਤਾ ਇਹਨੇ?
ਕੱਟੀ ਆ ਵੀਰੇ।
ਮਗਰ ਆ ਗਈ ਕੱਟੀ, ਪਤਾ ਕੁਛ ਕਿਹੜੇ ਟੀਕੇ ਦੀ ਹੈ?
ਨਹੀਂ ਵੀਰੇ ਯਾਰ, ਐਵੇਂ ਆਪਾਂ ਕਹਿ ਦਈਏ।
ਠੀਕ ਹੈ, ਤੇ ਸਵੇਰੇ ਚੋ ਜਾ ਕੇ ਦੇਖੀ ਹੈ,
ਹਾਂ। ਹਾਂ ਵੀਰੇ, ਬਿਲਕੁਲ ਠੰਡੀ, ਹੱਥਾਂ ਦੀ ਸਾਫ।
ਥਣ ਥੁਣ ਬਿਲਕੁਲ ਓਕੇ ਹੈ।
ਗਾਰੰਟੀ ਆਪਣੇ ਘਰ ਤੱਕ ਦੀ ਵੀਰੇ।
ਠੀਕ ਹੈ, ਭਾਰ ਜੇਰ ਧਾਰ ਓਕੇ ਹੈ।
ਸਾਰਾ ਕੁਝ ਓਕੇ, ਗਾਰੰਟੀ ਦੇਵਾਂਗੇ ਵੀਰੇ।
ਠੀਕ ਹੈ, ਤੇ ਥਣ ਵੀ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਹਨਾ।
ਬਾਹਲੇ ਵਧੀਆ ਥਣ ਲੱਗੇ ਹੋਏ ਆ।
ਥੋੜਾ ਕੈਮਰੇ ਨੂੰ ਦੇਖ ਕੇ ਜ਼ਰੂਰ ਡਰਦੀ ਪਈ ਹੈ। ਅੰਦਾਜ਼ਾ ਇਹਦਾ ਤਾਂ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਵੀਰੇ ਦਸ ਤੋਂ ਗਿਆਰਾਂ ਲੀਟਰ ਦੇ ਦੂ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ?
ਮੁੱਲ ਲੈਣ ਦੇਣ ਜਾਂ ਵੀਰੇ ਚੁਰਾਨਵੇਂ ਹਜ਼ਾਰ ਦੀ ਦੇ ਦੇ।
ਮਾਨਤਾਨ ਹੋ ਜਾਊਗਾ।
ਹਾਂ ਵੀਰੇ, ਹੋਈ।
ਸੁਬਰ ਸਿੰਘ ਮੂੰਹ ਮੱਥਾ ਦੇਖ ਲਓ, ਸਿੰਗ ਮੜਾ ਦਾਤੀ ਸਿੰਘਾ ਤੇ ਪਰ ਪਲੀ ਪੁਲੀ ਬਹੁਤ ਜ਼ਿਆਦਾ ਆ। ਰਾਜੀ ਸਾਈਜ਼ ਪੂਰਾ ਫੁੱਲ ਆ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈਗੀ ਤੇ ਤੋਰ ਕੇ ਆਪਾਂ ਦਿਖਾ ਦਿੰਨੇ ਆ। ਸੋ ਪਿੱਠ ਪੁੱਠ ਦੀ ਬਣਤਰ ਦੇਖੋ ਤੇ ਫੁੱਲ ਰਾਜੀ ਸਮੀ ਪੜੀ ਵੀ। ਸੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਪੂਰਾ ਚੰਗਾ ਤੇ ਥਣ ਲੇਵਾ ਆਪਾਂ ਨੇੜੋਂ ਦਿਖਾ ਦਿੰਨੇ ਹੈਗੇ ਸਮਾਰ ਕੇ। ਸੋ ਵੀਰੋ ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਲੇਵੇ ਵਾਲੇ ਪਾਸੇ ਪੂਰੀ ਸਾਫ ਸੁਥਰੀ ਹੈ ਹਨਾ। ਤੇ ਵੀਰੇ ਚੁਰਾਨਵੇਂ ਹਜ਼ਾਰ ਚ ਮਾਨਤਾਨ ਕਰ ਦਾਂਗੇ, ਚੁਰਾਨਵੇਂ ਹਜ਼ਾਰ ਮੁੱਲ ਆ, ਮਾਨਤਾਨ ਇਹਦੇ ਵਿੱਚ ਹੋ ਜੂ ਹਨਾ।
ਹਾਂ ਹਾਂ ਵੀਰੇ। ਹਾਂਜੀ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਵੀਰੇ।
ਠੀਕ ਹੈ, ਸੋ ਕਿਸੇ ਵੀਰ ਦੇ ਪਲੂਣ ਕੱਟੀ ਪਸੰਦ ਹੋਵੇ, ਸੂਈ ਸਵਾਈ ਹੈ, ਜੇਰ ਧਾਰ ਸਭ ਕੁਝ ਓਕੇ ਆ ਤੇ ਵੱਡੀ ਬੁੱਢੀ ਫੁੱਲ ਆ, ਕੋਈ ਵੀਰ ਛੋਟੀ ਮੰਨ ਕੇ ਨਾ।
ਧਾਰਾ ਮਾਰ ਕੇ ਵੀ ਦਿਖਾ ਦਿੰਦੇ ਵੀਰੇ, ਇਹੋ ਜੀ ਗੱਲ ਨਹੀਂ, ਠੰਡੀ ਆ ਜਮਾ ਬੱਚਾ ਲਾਉਣ ਤੋਂ ਬਿਨਾਂ।
ਠੀਕ ਆ, ਮੰਨ ਲਾ ਠੰਡੀ ਸੀਲ ਤਾਂ ਇੰਨੀ ਆ ਹਨਾ।
ਹਾਂ।
ਸੋ ਦੇਖੋ ਧਾਰਾਂ ਵੀਰ ਕਹਿੰਦਾ ਮਾਰ ਕੇ ਦਿਖਾ ਦਿੰਦੇ ਆ। ਸੋ ਚਵਾਈ ਦੇਖੋ, ਮੰਨ ਲਾ ਉਹੀ ਥੋੜਾ ਡਰਦੀ ਹੈ ਭਈਆ, ਘਰੋਂ ਕੱਢੀ ਨਹੀਂ ਲੱਗਦੀ ਕਦੇ ਜਮੀ ਹਨਾ।
ਨਹੀਂ ਬਈ, ਜਮੀ ਨਹੀਂ ਕੱਢੀ।
ਠੀਕ ਆ, ਮਗਰ ਥੋੜਾ ਮਾਰਦੀ ਧਾਰਾਂ।
ਮਗਰੋਂ ਮਾਰ।
ਸੋ ਧਾਰਾਂ ਦੇਖੋ, ਚੋਣ ਵਾਲੇ ਪਾਸੋਂ ਵੀ ਰੋਕ ਕੇ ਹੋ ਜਾਏ ਜਮਾ ਸਾਫ ਸੁਥਰੀ।
ਜਮਾ ਓਕੇ ਵੀਰੇ, ਔਲ ਨਾਲ ਕੁਝ ਨਹੀਂ ਕਰਦੀ।
ਠੀਕ ਹੈ, ਸੋ ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਕੈਮਰੇ ਦੀ ਡਰਦੀ ਆ ਕੱਲਾ ਵਾ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।